ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte ਬਠਿੰਡਾ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਕੋਲ ਅੱਜ ਦਾ ਰਿਸ਼ਤਾ ਮੋਗੇ ਤੋਂ ਆ। ਕਾਸਟ ਹੈ ਜੱਟ ਸਿੱਖ, ਲੜਕੀ ਦਾ ਰਿਸ਼ਤਾ ਹੈ ਜੀ। ਲੜਕੀ ਦੀ ਡੇਟ ਆਫ ਬਰਥ ਦੋ ਹਜ਼ਾਰ ਤਿੰਨ, ਇਹਨਾਂ ਦੀ ਹਾਈਟ ਆ ਪੰਜ ਫੁੱਟ ਤਿੰਨ ਇੰਚ। ਲੜਕੀ ਨੇ ਆਈਲੈਟਸ ਕਲੀਅਰ ਕੀਤਾ ਹੋਇਆ ਜੀ ਤੇ ਆਸਟ੍ਰੇਲੀਆ ਜਾਣਾ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੀ ਜਿਸ ਨੂੰ ਜ਼ਮੀਨ ਦੇ ਤਿੰਨ ਤੋਂ ਚਾਰ ਕਿੱਲੇ ਆਉਂਦੇ ਹੋਣ ਤੇ ਆਸਟ੍ਰੇਲੀਆ ਜਾਣ ਦਾ ਸਾਰਾ ਖਰਚਾ ਕਰਦਾ ਹੋਵੇ। ਲੜਕੀ ਬਹੁਤ ਹੀ ਸੋਹਣੀ ਸੁਨੱਖੀ ਹੈ ਤੇ ਲੜਕਾ ਸੋਹਣਾ ਸੁਨੱਖਾ ਹੋਵੇ ਜੀ। ਜਿਸ ਵੀ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।